ਜਿੱਥੇ ਜਿੱਥੇ ਸਾਡਾ ਡਿਸਪਲਿਨ ਭੰਗ ਹੋਏਗਾ, ਉੱਥੇ ਉੱਥੇ ਅਸੀਂ ਕੁਤਾਹੀ ਵਰਤਾਂਗੇ, ਪਰ ਜਿੱਥੇ ਜਿੱਥੇ ਡਿਸਪਲਿਨ ਰਿਹਾ ਨਾ, ਉੱਥੇ ਉੱਥੇ ਜੰਗ ਜਿੱਤੀ ਗਈ ਹੈ। ਤੁਹਾਡਾ ਡਿਸਪਲਿਨ ਸਭ ਤੋਂ ਵਧੀਆ, ਬੜੇ ਅਦਬ ਨਾਲ ਤੁਸੀਂ ਬੈਠੇ ਹੋ, ਬੜੇ ਡਿਸਪਲਿਨ 'ਚ ਬੈਠੇ ਹੋ। ਤਾਂ ਮੈਂ ਇੱਕ ਅੱਧਾ ਮਿੰਟ ਹੋਰ ਲਾਉਣਾ, ਮੈਂ ਇੱਕ ਕਵਿਤਾ ਗਾਉਣੀ ਹੈ, ਇੱਕ ਜੈਕਾਰਾ ਲਾਉਣਾ ਹੈ, ਤੇ ਤੁਸੀਂ ਮੇਰੇ ਨਾਲ ਨਾਲ ਗਾਇਓ। ਜਦੋਂ ਇਕੱਠੇ ਆਪਾਂ ਗਾਵਾਂਗੇ ਨਾ, ਇਕੱਲੇ ਦੀ ਆਵਾਜ਼ ਨਹੀਂ, ਜਦੋਂ ਇਕੱਠੇ ਗਾਵਾਂਗੇ ਲਾਲ ਕਿਲੇ ਤੱਕ ਆਵਾਜ਼ ਆਏਗੀ। ਗਾਓਗੇ? ਹਾਂ, ਇੱਕ ਗਾਣਾ ਤੁਸੀਂ ਸਾਰੇ ਸੁਣਦੇ ਹੋ ਟਰੈਕਟਰਾਂ ਤੇ ਹੁਣੇ ਚੱਲ ਰਿਹਾ, ਉਹੀ ਗਾਉਂਦੇ ਆਪਾਂ। ਤੈਨੂੰ ਦੱਸ ਕੇ ਆਏ ਆ ਹੋ ਜਾ ਕਾਇਮ ਨੀ, ਤੇਰੇ ਕੱਢ ਕੇ ਜਾਵਾਂਗੇ ਸਾਰੇ ਵਹਿਮ ਨੀ। ਤੈਨੂੰ ਦੱਸ ਕੇ ਆਏ ਆ ਹੋ ਜਾ, ਤੇਰੇ ਕੱਢ ਕੇ ਜਾਵਾਂਗੇ ਸਾਰੇ ਵਹਿਮ ਨੀ। ਤੇਰੇ ਮਨ 'ਚ ਨਾ ਰਹਿ ਜੇ ਕੋਈ ਸ਼ੱਕ Dilliye ਨੀ ਲੈ ਕੇ ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ Dilliye ਨੀ ਲੈ ਕੇ ਮੁੜਾਂਗੇ, ਮੁੜਾਂਗੇ ਮੁੜਾਂਗੇ ਪੰਜਾਬ ਅਸੀਂ ਹੱਕ ਦਿਲ ਲੈ ਕੇ ਮੁੜਾਂਗੇ। ਤੇਰੀ ਹੱਕੀ ਉੱਤੇ ਧਰ ਦਿੱਤਾ ਪੈਰ ਨੀ, ਕਿਸੇ ਗੱਲ ਨਾ ਮੁੜੂਗੀ ਸਾਡੀ ਲਹਿਰ ਨੀ। ਤੇਰੀ ਹੱਕੀ ਉੱਤੇ ਧਰ ਦਿੱਤਾ ਪੈਰ ਨੀ, ਕਿਸੇ ਗੱਲ ਨਾ ਮੁੜੂਗੀ ਸਾਡੀ ਲਹਿਰ ਨੀ। ਤੇਰੇ ਬੈਰੀਅਰ ਆਏ ਅਸੀਂ ਟੱਪ Dilliye ਨੀ ਲੈ ਕੇ ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ Dilliye ਨੀ ਲੈ ਕੇ ਮੁੜਾਂਗੇ। ਅਸੀਂ ਸੋਚਿਆ ਸੀ ਆ ਜਾਏਗੀ ਤੂੰ ਬਾਜ ਨੀ, ਪਰ ਸੁਣੀ ਨਾ ਕਿਸਾਨਾਂ ਦੀ ਆਵਾਜ਼ ਨੀ। ਅਸੀਂ ਸੋਚਿਆ ਸੀ ਆ ਜਾਏਗੀ ਤੂੰ ਬਾਜ ਨੀ, ਪਰ ਸੁਣੀ ਨਾ ਕਿਸਾਨਾਂ ਦੀ ਆਵਾਜ਼ ਨੀ। ਪੈ ਗਿਆ ਮਰਦਿਆਂ ਨੂੰ ਚੱਬਣਾ ਅੱਕ Dilliye ਨੀ ਲੈ ਕੇ ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ Dilliye ਨੀ ਲੈ ਕੇ ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ Dilliye ਨੀ ਲੈ ਕੇ ਮੁੜਾਂਗੇ। ਲਓ ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਇੱਥੇ ਹੀ ਅਸੀਂ ਜਿੰਨਾ ਟਾਈਮ ਆਪਾਂ ਸੰਘਰਸ਼ ਨਹੀਂ ਜਿੱਤਦੇ ਆਉਂਦੇ ਜਾਂਦੇ ਰਹਾਂਗੇ। ਇੱਕ ਜੈਕਾਰਾ ਲਾਉਣਾ, ਹੁਣ ਪਤਾ ਲੱਗਣਾ ਚਾਹੀਦਾ। ਸਾਡੇ ਉਧਰ ਆਗੂ ਨਾ ਭੁੱਖ ਹੜਤਾਲ ਤੇ ਬੈਠੇ, ਇੱਥੇ ਵੀ ਬੈਠੇ ਹੋਣੇ ਆ, ਬੈਠੇ ਆ। ਤੁਸੀਂ ਸਾਰਿਆਂ ਨੇ ਪ੍ਰਸ਼ਾਦਾ ਛਕਿਆ, ਮੈਂ ਵੀ ਹੁਣੇ ਚਾਹ ਪੀ ਕੇ ਆਇਆ। ਤੇ ਤੁਹਾਡੇ 'ਚ ਐਨਰਜੀ ਬਹੁਤ ਹੈ, ਇਹ ਐਨਰਜੀ ਨਾਲ ਜੈਕਾਰਾ ਲੱਗਣਾ ਚਾਹੀਦਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
A B P Sanjha, Josh, Jazba, Junoon.